ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਨਵਾਂ ਸਾਲ, ਨਵੀਆਂ ਸੰਭਾਵਨਾਵਾਂ, ਪੰਜਾਬ ਦੀ ਸਿਆਸਤ ਕੀ ਦਿਸ਼ਾ ਲਵੇਗੀ, ਇਸ ਮੁੱਦੇ ਦੇ ਉੱਤੇ ਗੱਲਬਾਤ ਕਰਦੇ ਹਾਂ। ਦੋਸਤੋ, ਕੁਝ ਘੰਟਿਆਂ ਬਾਅਦ ਹੀ ਨਵਾਂ ਸਾਲ 2026 ਸ਼ੁਰੂ ਹੋ ਜਾਏਗਾ ਤੇ 2025 ਇਤਿਹਾਸ ਦਾ ਹਿੱਸਾ ਬਣ ਜਾਏਗਾ। ਨਵਾਂ ਸਾਲ ਆਮ ਤੌਰ ਤੇ ਉਮੀਦਾਂ, ਸੁਪਨਿਆਂ ਅਤੇ ਨਵੀਆਂ ਸ਼ੁਰੂਆਤਾਂ ਦਾ ਪ੍ਰਤੀਕ ਹੁੰਦਾ ਆ, ਪਰ ਪੰਜਾਬ ਦੀ ਸਿਆਸਤ ਲਈ 2026 ਸਿਰਫ ਇੱਕ ਕੈਲੰਡਰੀ ਵਰ੍ਹਾ ਹੀ ਨਹੀਂ ਹੋਵੇਗਾ, ਸਗੋਂ 2027 ਦੀਆਂ ਵਿਧਾਨ ਸਭਾ ਚੋਣਾਂ ਵੱਲ ਲੈ ਜਾਣ ਦਾ ਫੈਸਲਾਕੁਨ ਦੌਰ ਹੋਵੇਗਾ। ਇਸ ਵਰ੍ਹੇ ਵਿੱਚ ਪੰਜਾਬ ਦੀ ਸਿਆਸਤ ਕਾਫੀ ਗਰਮ ਰਹਿਣ ਵਾਲੀ ਹੈ। ਹਰ ਪਾਰਟੀ ਆਪਣੀ ਰਣਨੀਤੀ ਨਵੇਂ ਸਿਰੇ ਤੋਂ ਬਣਾਉਂਦੀ ਨਜ਼ਰ ਆਵੇਗੀ। ਦੋਸਤੋ, ਅੱਜ ਗੱਲ ਕਰਦੇ ਹਾਂ ਕਿ ਇਸ ਸਮੇਂ ਜਿਹੜੀ ਸਥਿਤੀ ਹੈ ਸਾਰੀਆਂ ਸਿਆਸੀ ਪਾਰਟੀਆਂ ਦੀ, ਉਹ ਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੰਭਾਵਨਾਵਾਂ ਨੇ। ਇਸ ਸਮੇਂ ਆਮ ਆਦਮੀ ਪਾਰਟੀ ਜਿਹੜੀ ਆ, ਉਹ ਸਭ ਤੋਂ ਮਜ਼ਬੂਤ ਨਜ਼ਰ ਆ ਰਹੀ ਹੈ। ਸ਼ਾਸਕ ਪਾਰਟੀ ਹੋਣ ਕਰਕੇ ਉਹ ਆਪਣੇ ਵਿਕਾਸ ਕਾਰਜ ਜਿਹੜੇ ਨੇ ਉਹ ਤੇਜ਼ ਕਰੇਗੀ ਤੇ ਇਸ ਸਾਲ ਦੇ ਵਿੱਚ ਉਹ ਨੌਜਵਾਨਾਂ ਲਈ ਰੁਜ਼ਗਾਰ ਦੇ ਜਿਹੜੇ ਮੌਕੇ ਨੇ ਉਹ ਮੁਹੱਈਆ ਕਰਵਾਏਗੀ, ਤਾਂ ਜੋ ਇਸ ਦਾ ਪ੍ਰਭਾਵ 2027 ਦੀਆਂ ਵਿਧਾਨ ਸਭਾ ਚੋਣਾਂ ਤੇ ਪਵੇ। ਇਸ ਦਾ ਮਤਲਬ ਇਹ ਨਹੀਂ ਹੈ ਕਿ ਆਮ ਆਦਮੀ ਪਾਰਟੀ ਮਜ਼ਬੂਤ ਹੈ ਤੇ ਉਹਦੇ ਖਿਲਾਫ ਕੋਈ ਮੁੱਦਾ ਨਹੀਂ ਹੈ। ਮੁੱਦੇ ਬਹੁਤ ਹੁੰਦੇ ਨੇ, ਜਿਹੜੀ ਸ਼ਾਸਕ ਪਾਰਟੀ ਹੁੰਦੀ ਉਹਦੇ ਖਿਲਾਫ ਮੁੱਦੇ ਹੁੰਦੇ ਨੇ, ਪਰ ਵਿਰੋਧੀ ਪਾਰਟੀਆਂ ਕੋਈ ਵੀ ਚੋਣ ਮੁੱਦਾ ਬਣਾਉਣ ਦੇ ਵਿੱਚ ਅਸਫਲ ਰਹੀਆਂ ਨੇ, ਕਿਉਂਕਿ ਸਾਰੀਆਂ ਹੀ ਵਿਰੋਧੀ ਪਾਰਟੀਆਂ ਗੁੱਟਬੰਦੀ ਤੇ ਆਪਸੀ ਕਲੇਸ਼ ਦੇ ਵਿੱਚ, ਅੰਦਰੂਨੀ ਕਲੇਸ਼ ਦੇ ਵਿੱਚ ਉਲਝੀਆਂ ਹੋਈਆਂ ਨੇ। ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਵੱਡਾ ਹੁੰਗਾਰਾ ਦਿੱਤਾ ਸੀ। ਸਭ ਤੋਂ ਵੱਧ ਲੋਕ ਸਭਾ ਮੈਂਬਰ ਕਾਂਗਰਸ ਪਾਰਟੀ ਦੇ ਚੁਣ ਕੇ ਪਾਰਲੀਮੈਂਟ 'ਚ ਗਏ ਸੀ। ਉਦੋਂ ਇੰਜ ਲੱਗ ਰਿਹਾ ਸੀ ਕਿ ਆਉਣ ਵਾਲੀ ਸਰਕਾਰ ਜਿਹੜੀ ਹੈ ਕਾਂਗਰਸ ਪਾਰਟੀ ਦੀ ਬਣੇਗੀ, ਪਰ ਆਪਸੀ ਗੁੱਟਬਾਜ਼ੀ ਕਰਕੇ ਕਾਂਗਰਸ ਪਾਰਟੀ ਹੇਠਾਂ ਨੂੰ ਆਈ ਹੈ, ਢਲਾਣ ਨੂੰ ਆਈ ਹੈ। ਔਰ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ 2017 ਤੋਂ ਲੈ ਕੇ ਲਗਾਤਾਰ ਹੇਠਾਂ ਜਾਂਦਾ ਰਿਹਾ, ਉਹਦਾ ਗ੍ਰਾਫ ਡਿੱਗਦਾ ਰਿਹਾ ਔਰ ਪਿਛਲੇ ਸਮੇਂ ਦੌਰਾਨ ਵੱਡੇ ਵੱਡੇ ਅਕਾਲੀ ਲੀਡਰ ਸੁਖਬੀਰ ਸਿੰਘ ਬਾਦਲ ਦਾ ਸਾਥ ਛੱਡ ਕੇ ਚਲੇ ਗਏ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ।
ਜਦੋਂ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਕਿ ਬਾਗੀ ਤੇ ਦਾਗੀ ਰਲ ਕੇ ਇੱਕ ਪਾਰਟੀ ਬਣਾ ਕੇ ਇਕੱਠੀ ਭਰਤੀ ਕਰਨ, ਤੇ ਇੱਕ ਭਰਤੀ ਕਮੇਟੀ ਬਣਾਈ ਗਈ ਸੀ, ਪਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਦਲ ਦੀ ਵੱਖਰੀ ਭਰਤੀ ਜਿਹੜੀ ਆ ਉਹ ਕੀਤੀ। ਤਾਂ ਉਥੋਂ ਇਹ ਇੱਕ ਸੰਦੇਸ਼ ਜਾ ਰਿਹਾ ਸੀ ਲੋਕਾਂ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਉਲੰਘਣਾ ਕੀਤੀ ਆ, ਇਸ ਕਰਕੇ ਲੋਕ ਉਹਨੂੰ ਨਕਾਰ ਦੇਣਗੇ। ਤੇ ਜਿਹੜੀ ਨਵੀਂ ਪਾਰਟੀ ਬਣੀ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ, ਉਹਨੇ ਵੀ ਰੱਜ ਕੇ ਪ੍ਰਚਾਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ। ਪਰ ਪਿਛਲੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਤਰਨਤਾਰਨ ਦੀ ਜ਼ਿਮਨੀ ਚੋਣ, ਉਹਦੇ ਵਿੱਚ ਬਾਦਲ ਦਲ ਨੂੰ ਚੰਗਾ ਹੁੰਗਾਰਾ ਮਿਲਿਆ। ਫਿਰ ਜਿਹੜੀਆਂ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਵੀ ਬਾਦਲ ਦਲ ਜਿਹੜਾ ਆ ਉਹ ਤੀਜੇ ਨੰਬਰ ਤੇ ਰਿਹਾ ਤੇ ਕਾਂਗਰਸ ਪਾਰਟੀ ਜਿਹੜੀ ਆ ਉਹ ਦੂਜੇ ਨੰਬਰ ਤੇ ਰਹੀ। ਹਾਂ, ਇਹ ਸਹੀ ਹੈ ਕਿ ਜਿਹੜੀ ਸ਼ਾਸਕ ਪਾਰਟੀ ਹੁੰਦੀ ਹੈ, ਇਹ ਜਿਹੜੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਸ਼ਾਸਕ ਪਾਰਟੀ ਹੀ ਜਿੱਤਦੀ ਹੈ। ਪਰ ਫਿਰ ਵੀ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆ ਉਹ ਦੂਜੇ ਨੰਬਰ ਤੇ ਰਹੀ ਤੇ ਅਕਾਲੀ ਦਲ ਬਾਦਲ ਤੀਜੇ ਨੰਬਰ ਤੇ ਰਿਹਾ। ਹੁਣ ਤੱਕ ਜਿਹੜਾ ਨਵਾਂ ਅਕਾਲੀ ਦਲ ਹੈ, ਉਹ ਕੋਈ ਖਾਸ ਸਰਗਰਮੀਆਂ ਨਹੀਂ ਦਿਖਾ ਸਕਿਆ ਤੇ ਕੋਈ ਇਹੋ ਜਿਹੀ ਗੱਲ ਨਜ਼ਰ ਨਹੀਂ ਆਈ ਕਿ ਲੋਕ ਉਹਨਾਂ ਨੂੰ ਭਰਵਾਂ ਹੁੰਗਾਰਾ ਦੇ ਰਹੇ ਹੋਣ। ਹਾਂ, ਪ੍ਰਚਾਰ ਬਹੁਤ ਕੀਤਾ ਗਿਆ ਕਿ ਸੁਖਬੀਰ ਬਾਦਲ ਜਿਹੜਾ ਆ ਉਹਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਕਰਕੇ ਭਾਰੀ ਨੁਕਸਾਨ ਹੋਵੇਗਾ, ਪਰ ਪੰਜਾਬ ਦੀ ਜਨਤਾ ਦਾ ਮੂਡ ਜਿਹੜਾ ਆ ਨਾ, ਇਹ ਪਤਾ ਨਹੀਂ ਲੱਗਦਾ। ਕਦੇ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਮਨੁੱਖੀ ਅਧਿਕਾਰ ਦੇ ਕਾਰਕੁਨ ਜਸਵੰਤ ਸਿੰਘ ਖਾਲੜਾ ਦੀ ਪਤਨੀ ਨੂੰ ਹਰਾ ਦਿੱਤਾ ਜਾਂਦਾ ਹੈ ਤੇ ਕਦੇ ਖਾਲਿਸਤਾਨੀ ਪੱਖੀ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਦਿੱਤਾ ਜਾਂਦਾ ਹੈ। ਇੱਥੇ ਜਿਹੜੀ ਸਿੱਖ ਕੌਮ ਹੈ, ਇਹ ਲੀਡਰਲੈਸ ਹੋ ਚੁੱਕੀ ਹੈ, ਤਾਂ ਸਿੱਖ ਲੀਡਰ ਲੱਭ ਰਹੇ ਨੇ, ਪਰ ਉਹਨਾਂ ਨੂੰ ਕੋਈ ਚੰਗਾ ਲੀਡਰ ਮਿਲ ਨਹੀਂ ਰਿਹਾ। ਇਸ ਕਰਕੇ ਉਹਨਾਂ ਦਾ ਜਿਹੜਾ ਝੁਕਾਅ ਆ, ਉਹ ਫਿਰ ਸੁਖਬੀਰ ਬਾਦਲ ਵੱਲ ਨੂੰ ਹੀ ਹੋ ਰਿਹਾ। ਸੁਖਬੀਰ ਬਾਦਲ ਨੂੰ ਨਵੇਂ ਅਕਾਲੀ ਦਲ ਤੋਂ ਜ਼ਿਆਦਾ ਜਿਹੜਾ ਆ ਉਹ ਮਾਨਤਾ ਮਿਲ ਰਹੀ ਆ।
ਫਿਰ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ, ਅਸੀਂ ਜਿਵੇਂ ਪਿਛਲੇ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਕਿ ਤੇਲ ਵੇਖ ਰਹੀ ਹੈ ਤੇ ਤਿਲ ਦੀ ਧਾਰ ਵੇਖ ਰਹੀ ਹੈ। ਉਹ ਇਹ ਵੇਖ ਰਹੀ ਹੈ ਕਿ ਕਿਹੜੀ ਪਾਰਟੀ ਜਾਂ ਕਿਹੜਾ ਅਕਾਲੀ ਦਲ ਜਿਹੜਾ ਆ ਉਹ ਲੋਕ ਪ੍ਰਵਾਨਿਤ ਹੋਵੇਗਾ, ਉਸੇ ਨਾਲ ਉਹ ਗੱਠਜੋੜ ਕਰੇਗੀ। ਤਾਂ ਹੁਣ ਪਿਛਲੀਆਂ ਦੋ ਚੋਣਾਂ ਦੇ ਵਿੱਚ ਇਹ ਪਤਾ ਲੱਗ ਚੁੱਕਾ ਆ ਕਿ ਲੋਕ ਸੁਖਬੀਰ ਸਿੰਘ ਬਾਦਲ ਨੂੰ ਨਵੇਂ ਅਕਾਲੀ ਦਲ ਨਾਲੋਂ ਜ਼ਿਆਦਾ ਪ੍ਰਵਾਨਿਤ ਸਮਝ ਰਹੇ ਨੇ, ਜ਼ਿਆਦਾ ਮਾਨਤਾ ਦੇ ਰਹੇ ਨੇ। ਇਸ ਕਰਕੇ ਇਹ ਗੱਲ ਤੈਅ ਹੋ ਚੁੱਕੀ ਆ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਗੱਠਜੋੜ ਕਰਨਗੇ। ਅਗਰ ਅਕਾਲੀ ਦਲ ਤੇ ਭਾਜਪਾ ਗੱਠਜੋੜ ਕਰ ਲੈਂਦੇ ਆ, ਤਾਂ ਜਿਹੜਾ ਅਕਾਲੀ ਦਲ ਹੋਰ ਮਜ਼ਬੂਤ ਹੋਏਗਾ ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਨੂੰ PUNJAB ਪੱਖੀ ਫੈਸਲੇ ਲੈਣੇ ਪੈਣਗੇ। ਔਰ ਲੱਗਦਾ ਆ ਕਿ 2026 ਦੇ ਵਿੱਚ ਕੇਂਦਰ ਸਰਕਾਰ ਕਈ PUNJAB ਪੱਖੀ ਫੈਸਲੇ ਜਿਹੜੇ ਉਹ ਲਵੇਗੀ ਔਰ ਸੁਖਬੀਰ ਬਾਦਲ ਗੱਠਜੋੜ ਕਰਦੇ ਨੇ ਤੇ ਉਹ ਕਹਿਣਗੇ ਕਿ ਕੁਝ ਐਸੇ ਫੈਸਲੇ ਕੀਤੇ ਜਾਣ ਜਿਹਦੇ ਨਾਲ ਜਿਹੜਾ ਵੋਟ ਬੈਂਕ ਹੈ ਉਹ ਖਿੱਚਿਆ ਜਾ ਸਕੇ, ਜਿਵੇਂ ਕਿਸਾਨਾਂ ਦੇ ਮਸਲੇ ਤੇ ਬੰਦੀ ਸਿੰਘਾਂ ਦੀ ਰਿਹਾਈ, ਇਹ ਵੱਡੇ ਮੁੱਦੇ ਨੇ। ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ ਭਾਜਪਾ ਜਿਹੜੀ ਆ ਉਹ ਲਾਭ ਲੈ ਸਕਦੀ ਆ, ਤਾਂ ਫਿਰ ਜਿਹੜੇ ਸਮੀਕਰਨ ਨੇ ਉਹ ਬਦਲ ਸਕਦੇ ਨੇ। ਔਰ ਜੇ ਗੱਲ ਕਰੀਏ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦੇ ਲੋਕ ਜੇਕਰ ਅੰਦਰੂਨੀ ਕਲੇਸ਼ ਨੂੰ ਖਤਮ ਕਰ ਲੈਂਦੇ ਨੇ, ਆਪਸ ਵਿੱਚ ਰਲ ਕੇ ਪਾਰਟੀ ਨੂੰ ਚਲਾਉਂਦੇ ਨੇ, ਤਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਨੇ ਉਹ ਤਿਕੋਣੀ ਟੱਕਰ ਵਾਲੀਆਂ ਹੋ ਸਕਦੀਆਂ ਨੇ, ਕਿਉਂਕਿ ਆਮ ਆਦਮੀ ਪਾਰਟੀ, ਅਕਾਲੀ ਭਾਜਪਾ ਗੱਠਜੋੜ ਤੇ ਕਾਂਗਰਸ ਪਾਰਟੀ, ਇਹ ਤਿਕੋਣੀ ਟੱਕਰ ਤਾਂ ਹੀ ਹੋਏਗੀ ਜੇ ਭਾਜਪਾ 2026 ਦੇ ਵਿੱਚ PUNJAB ਪੱਖੀ ਫੈਸਲੇ ਲੈਂਦੀ ਹੈ। ਹਾਲਾਂਕਿ ਹੁਣ ਜਿਹੜਾ ਫੈਸਲਾ ਮਨਰੇਗਾ ਦਾ ਲਿਆ ਗਿਆ ਆ, ਜੀ ਰਾਮ ਜੀ ਜਿਹੜਾ ਉਹ ਬਣਾ ਕੇ ਤੇ ਜਿਹੜੇ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਕਟੌਤੀ ਕੀਤੀ ਗਈ ਆ, ਜਿਹੜਾ ਉਹਨਾਂ ਨੂੰ ਮਨਰੇਗਾ ਤੋਂ ਕੁਝ ਤਨਖਾਹ ਮਿਲਦੀ ਸੀ, ਕੁਝ ਪੈਸੇ ਮਿਲਦੇ ਸੀ, ਉਹਦੇ 'ਚ ਕਟੌਤੀ ਕੀਤੀ ਗਈ। ਤਾਂ ਇਹ ਜਿਹੜਾ ਫੈਸਲਾ ਆ ਇਹ ਭਾਜਪਾ ਦੇ ਖਿਲਾਫ ਜਾਂਦਾ ਨਜ਼ਰ ਆ ਰਿਹਾ। ਪਰ 2026 ਦੇ ਵਿੱਚ ਬਹੁਤ ਕੁਝ ਬਦਲੇਗਾ, ਬਹੁਤ ਕੁਝ ਨਵਾਂ ਕੀਤਾ ਜਾਏਗਾ। ਔਰ ਇਹ ਜਿਹੜੀ ਚਰਚਾ ਆਮ ਚੱਲ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਪੱਕਾ ਹੋ ਰਿਹਾ, ਔਰ ਇਹ ਚਰਚਾ ਜਿਹੜੀ ਆ ਇਹ ਤਕਰੀਬਨ 99% ਸੱਚ ਲੱਗ ਰਹੀ ਹੈ। ਔਰ ਅਜਿਹਾ ਹੋਣ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਤਿਕੋਣੀ ਟੱਕਰ ਬਣ ਜਾਂਦੀ ਆ ਔਰ ਇਹਦੇ ਲਈ ਨਵੇਂ ਅਕਾਲੀ ਦਲ ਨੂੰ ਵੀ ਜ਼ੋਰ ਲਾਉਣਾ ਚਾਹੀਦਾ, ਕਿਉਂਕਿ ਇੱਕ ਸਾਲ ਅਜੇ ਪਿਆ ਆ ਚੋਣਾਂ ਦੇ ਵਿੱਚ। ਅਗਰ ਉਹ ਕੋਸ਼ਿਸ਼ ਕਰਦੇ ਨੇ ਤਾਂ ਉੱਭਰ ਸਕਦੇ ਨੇ, ਪਰ ਉਹਨਾਂ ਦੇ ਵਿੱਚ ਵੀ ਅੰਦਰੋਂ ਅੰਦਰੀ ਸਭ ਕੁਝ ਅੱਛਾ ਨਹੀਂ ਲੱਗ ਰਿਹਾ। ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਮਨਪ੍ਰੀਤ ਇਆਲੀ ਨੂੰ ਚੰਗਾ ਰਿਸਪੌਂਸ ਮਿਲਿਆ, ਉਹਨਾਂ ਦੇ ਕਾਫੀ ਮੈਂਬਰ ਜਿਹੜੇ ਨੇ ਉਹ ਜਿੱਤੇ ਨੇ। ਪਰ ਉਹਨਾਂ ਨੇ ਜਿੱਤ ਤੋਂ ਬਾਅਦ ਕਿਹਾ ਕਿ ਇਹ ਜਿਹੜੇ ਮੈਂਬਰ ਸਾਡੇ ਜਿੱਤੇ ਨੇ, ਸਾਡਾ ਕਿਸੇ ਨਾਲ ਕੋਈ ਕਿਸੇ ਪਾਰਟੀ ਨਾਲ ਲੈਣਾ ਦੇਣਾ ਨਹੀਂ। ਇੱਥੋਂ ਲੱਗਦਾ ਹੈ ਕਿ ਮਨਪ੍ਰੀਤ ਸਿੰਘ ਇਆਲੀ ਜਿਹੜੇ ਨੇ ਉਹ ਪਾਸੇ ਹਟਦੇ ਨਜ਼ਰ ਆ ਰਹੇ ਨੇ। ਇਸ ਕਰਕੇ ਜਿਹੜਾ ਨਵਾਂ ਅਕਾਲੀ ਦਲ ਹੈ, ਇਹ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ। ਬੇਸ਼ੱਕ ਗਿਆਨੀ ਹਰਪ੍ਰੀਤ ਸਿੰਘ ਇੱਕ ਸਨਮਾਨਿਤ ਧਾਰਮਿਕ ਹਸਤੀ ਨੇ, ਪਰ ਸਿਆਸਤ ਦੇ ਵਿੱਚ ਉਹ ਨਵੇਂ ਨੇ ਤੇ ਉਹਨਾਂ ਤੋਂ ਜਿਹੜੀ ਆ ਇਹ ਸਿਆਸਤ ਦੀ ਜਿਹੜੀ ਖੇਡ ਹੈ, ਚੰਗੀ ਤਰ੍ਹਾਂ ਖੇਡੀ ਨਹੀਂ ਜਾ ਰਹੀ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਸਿਆਸਤ ਦੀ ਸ਼ਤਰੰਜ ਦੇ ਵਧੀਆ ਖਿਡਾਰੀ ਬਣ ਚੁੱਕੇ ਨੇ ਔਰ ਉਹਨਾਂ ਨੇ ਡੁੱਬਦੇ ਅਕਾਲੀ ਦਲ ਨੂੰ ਉੱਪਰ ਚੁੱਕਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਕਾਮਯਾਬ ਵੀ ਹੋ ਰਹੇ ਨੇ। ਕਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਜਿਹੜਾ ਹੈ 100 ਸਾਲ ਦੇ ਵਿੱਚ ਖਤਮ ਹੋ ਗਿਆ, ਅਕਾਲੀ ਦਲ ਦਾ ਸਿਰਫ ਇੱਕ ਲਾਸ਼ ਢੋਈ ਜਾ ਰਹੀ ਹੈ, ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ। ਪਰ ਸੁਖਬੀਰ ਸਿੰਘ ਬਾਦਲ ਨੇ ਬੜੀ ਸੂਝ-ਬੂਝ ਦੇ ਨਾਲ ਤੇ ਵਧੀਆ ਰਣਨੀਤੀ ਦੇ ਨਾਲ ਸਿਆਸੀ ਸ਼ਤਰੰਜ ਦੀ ਖੇਡ ਖੇਡਦਿਆਂ ਆਪਣੇ ਆਪ ਨੂੰ ਚੰਗੇ ਥਾਂ ਤੇ ਲਿਆ ਖੜ੍ਹਾ ਕੀਤਾ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਗਰ ਭਾਜਪਾ ਨਾਲ ਗੱਠਜੋੜ ਹੁੰਦਾ ਆ ਤਾਂ ਉਹ ਹੋਰ ਵਧੀਆ ਥਾਂ ਤੇ ਆ ਜਾਣਗੇ ਤੇ ਤਿਕੋਣੀ ਟੱਕਰ ਜਿਹੜੀ ਆ ਇਹਦੇ ਨਾਲ ਇਹ ਨਹੀਂ ਪਤਾ ਕਿ ਤਿੰਨਾਂ ਦੇ ਵਿੱਚੋਂ ਕਿਹੜੀ ਪਾਰਟੀ ਜਿਹੜੀ ਆ ਉਹ ਬਾਜੀ ਮਾਰ ਜਾਵੇ। ਦੋਸਤੋ, ਆਖਿਰ ਦੇ ਵਿੱਚ ਤੁਹਾਨੂੰ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ। ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ, ਖੁਸ਼ੀਆਂ ਮਾਣੋ, ਆਨੰਦ ਮਾਣੋ। Happy new year. ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।